ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੁਪਰ ਸੰਡੇ ਸੇਲ, ਐਤਵਾਰ ਦੀ ਸੇਲ ਜਿਹੜੀ ਆ ਉਹ ਆਪਾਂ ਫਿਰ ਲੈ ਕੇ ਆ ਗਏ ਤੁਹਾਡੇ ਵਾਸਤੇ। ਤੇ ਜਲਦੀ ਜਲਦੀ ਸੂਟ ਤੁਸੀਂ ਬੁੱਕ ਕਰ ਲਿਓ ਕਿਉਂਕਿ ਸਟਾਕ ਲਿਮਟਿਡ ਜੇ, ਪੀਸ ਸਿੰਗਲ ਸਿੰਗਲ ਹੀ ਜੇ ਤੇ ਇਹ ਰਿਪੀਟ ਨਹੀਂ ਜੇ ਹੋਣੇ। ਇੱਕ ਇੱਕ ਸੂਟ ਜੇ, ਕਢਾਈਆਂ ਵਾਲੇ ਸੂਟ ਜੇ ਅੱਜ ਸਾਰੇ ਹੀ ਤੇ ਬੜੇ ਟੌਪ ਦੇ ਜੇ। ਪੰਜ ਸੌ ਪੰਜਾਹ ਤੋਂ ਲੈ ਕੇ ਤੇ ਸੇਲ ਜਿਹੜੀ ਆ ਉਹ ਤਾਂ ਤੱਕ ਜਾਂਦੀ ਰਹਿਣੀ ਆ। ਐਂਡ ਤੱਕ ਵੇਖਿਓ, ਸਾਰੇ ਸੂਟ ਇੱਕ ਤੋਂ ਇੱਕ ਸੋਹਣੇ ਜੇ ਤੇ ਰੇਟ ਵੀ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੀ ਜਾਊਂਗਾ। ਸਭ ਤੋਂ ਵੱਡੀ ਚੀਜ਼, ਪਲੀਜ਼ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਓ। ਮੈਂ ਤੁਹਾਨੂੰ ਕੱਪੜੇ ਦੀ ਡਿਟੇਲ ਪਲੱਸ ਉਹਦੀ ਕਿੰਨੀ ਕੱਟ ਆ, ਦੁਪੱਟਾ ਕੀ ਆ, ਕੱਪੜਾ ਕਿਹੜਾ ਆ, ਸਾਰੀ ਡਿਟੇਲ ਜਿਹੜੀ ਵੀਡੀਓ 'ਚ ਦੇ ਦੂੰਗਾ ਤੇ ਪਲੀਜ਼ ਵੀਡੀਓ ਧਿਆਨ ਨਾਲ ਸੁਣਿਓ। ਤੇ ਆਜੋ ਆਪਾਂ ਕਰਦੇ ਹਾਂ ਸ਼ੁਰੂ। ਇੱਕ ਬੇਨਤੀ ਹੋਰ ਕਰਨੀ, ਮੇਰੇ Anhad Gill Vlogs ਦੇ ਉੱਤੇ ਪੰਜਾਹ ਕੇ ਜਿਹੜੇ ਉਹ ਕੰਪਲੀਟ ਕਰਤੇ ਆ ਤੁਸੀਂ, ਤੁਹਾਡਾ ਧੰਨਵਾਦ ਸਾਰਿਆਂ ਦਾ, thank you ਜੀ। ਤੇ ਇਸ ਚੈਨਲ ਨੂੰ ਵੀ ਸਪੋਰਟ ਕਰਿਓ ਤੇ ਇੱਥੇ ਵੀ ਤੁਸੀਂ ਜਲਦੀ ਜਲਦੀ ਜਿਹੜੇ ਸਬਸਕ੍ਰਾਈਬ ਆ ਉਹ ਸਬਸਕ੍ਰਾਈਬਰ ਐਡ ਹੋ ਜਾਣ ਤੇ ਆਪਾਂ ਹੋਰ ਸੋਹਣੇ ਸੋਹਣੇ ਸੂਟ ਤੁਹਾਨੂੰ ਦਿੰਦੇ ਰਹੀਏ। ਤੇ ਆਓ ਕਰਦੇ ਹਾਂ ਸ਼ੁਰੂ, ਪਹਿਲੀ ਵੀਡੀਓ ਕਰਦੇ। ਪਹਿਲਾ ਸੂਟ ਤੁਹਾਨੂੰ ਦਿਖਾਉਂਦੇ ਆ ਪੰਜ ਸੌ ਪੰਜਾਹ ਰੁਪਈਆਂ ਦੀ ਰੇਂਜ ਦਾ ਆ, ਕਰੋ ਚੈੱਕ ਜਰੀ। ਇਹ ਹੈਗਾ ਜੇ ਮਸਲੀਨ ਕਾਟਨ ਦਾ ਸੂਟ, ਆਲ ਓਵਰ ਸਾਢੇ ਤਿੰਨ ਮੀਟਰ ਦੀ ਕੱਟ, ਬਰ ਵੱਡਾ ਜੇ, ਇਹ ਇਹਦੇ ਘੇਰੇ ਦੇ ਉੱਤੇ ਵਰਕ ਜੇ, ਇਹਨੂੰ ਲਾਈਨਿੰਗ ਲੱਗਣੀ ਜੇ ਸੂਟ ਨੂੰ। ਆ ਇਹਦਾ ਦੁਪੱਟਾ ਜੇ ਟਾਈ ਐਂਡ ਡਾਈ ਦਾ। ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਈਆਂ ਦੀ ਰੇਂਜ ਦੇ ਵਿੱਚ। ਸ਼ਿਪਿੰਗ ਜਿਹੜੀ ਹੋਊਗੀ ਜੇ ਫ੍ਰੀ ਹੋਊਗੀ ਇਹਦੇ ਵਿੱਚ, ਇਹਨੂੰ ਲਾਈਨਿੰਗ ਲੱਗਣੀ ਜੇ। ਤੇ ਆਹ ਸੂਟ ਅੱਗੇ ਤੁਸੀਂ ਵੇਖ ਸਕਦੇ ਜੇ, ਇਹਦੀ ਵੀ ਬੜੀ ਜ਼ਿਆਦਾ ਡਿਮਾਂਡ ਰਹੀ ਸੀਗੀ ਸੂਟ ਦੀ। ਇਹ ਵੀ ਆਪਣੇ ਕੋਲ ਇੱਕੋ ਪੀਸ ਰਹਿ ਗਿਆ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਈਆਂ ਨਾਲ। ਇਹਨੂੰ ਵੀ ਲਾਈਨਿੰਗ ਲੱਗਣੀ ਜੇ ਸੂਟ ਨੂੰ। ਇਹ ਵੀ ਮਸਲੀਨ ਕਾਟਨ ਦਾ ਸੂਟ ਜੇ। ਆਹ ਸ਼ਰਟ ਜੇ, ਸਾਰੀ ਸ਼ਰਟ ਦੇ ਉੱਤੇ ਵਰਕ ਆ, ਇਹ ਨਾਲ ਪਲੇਨ ਬਾਟਮ ਹੈ ਇਹਦੀ ਤੇ ਆਹ ਦੁਪੱਟਾ ਜੇ, ਦੁਪੱਟੇ ਦੇ ਫੋਰ ਸਾਈਡ ਲੈਸ ਲੱਗੀ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਪੰਜ ਸੌ ਤੇ ਪੰਜਾਹ ਰੁਪਈਆਂ ਦਾ ਸਿਰਫ। ਤੇ ਆਹ ਅੱਗੇ ਆ ਗਿਆ ਜੇ ਮਸਲੀਨ ਕਾਟਨ ਦਾ ਬਹੁਤ ਜ਼ਿਆਦਾ ਸੋਹਣਾ ਸੂਟ। ਇਸ ਸੂਟ ਨੂੰ ਵੀ ਲਾਈਨਿੰਗ ਲੱਗਣੀ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਪੰਜ ਸੌ ਪੰਜਾਹ ਰੁਪਈਆਂ ਦਾ। ਬਲੂ ਕਲਰ ਦਾ ਨਾਲ ਇਹਦੇ ਦੁਪੱਟਾ ਜੇ ਤੇ ਬਲੂ ਹੀ ਇਹਦੇ ਵਿੱਚ ਪੈਚ ਲੱਗਾ ਜੇ, ਬਲੂ ਕਲਰ ਦੀ ਹੀ ਐਮਬ੍ਰੋਇਡਰੀ ਹੋਈ ਜੇ ਸਾਰੀ ਇਹਦੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਪੰਜ ਸੌ ਤੇ ਪੰਜਾਹ ਰੁਪਈਆਂ ਦਾ। ਸ਼ਿਪਿੰਗ ਦਵਾਂਗੇ ਫ੍ਰੀ ਇਹਨਾਂ ਦੇ ਵਿੱਚ। ਇਹ ਆ ਗਿਆ ਜੇ ਨੈਕਸਟ ਪ੍ਰਿੰਟ ਇਹਦੇ ਵਿੱਚ ਆਪਣੇ ਕੋਲ ਤੇ ਇਹ ਨਾਲ ਪ੍ਰਿੰਟ ਦੇ ਆ ਗਿਆ ਜੇ ਦੁਪੱਟਾ ਬਹੁਤ ਜ਼ਿਆਦਾ ਪਿਆਰਾ। ਇਹਦੇ ਨਾਲ ਆ ਗਿਆ ਜੇ ਐਮਬ੍ਰੋਇਡਰੀ ਵਰਕ ਨਾਲ ਪਲੱਸ ਪੈਚ ਵਰਕ ਸੇਮ ਦੁਪੱਟੇ ਦਾ। ਕਾਫੀ ਕਲਰ ਦਾ ਦੁਪੱਟਾ ਜੇ, ਕਾਫੀ ਕਲਰ ਦਾ ਹੀ ਸੂਟ ਦੇ ਵਿੱਚ ਵਰਕ ਜੇ। ਇਹਨੂੰ ਵੀ ਲਾਈਨਿੰਗ ਲੱਗਣੀ ਜੇ। ਰੇਟ ਹੈਗਾ ਜੇ ਪੰਜ ਸੌ ਪੰਜਾਹ ਰੁਪਏ। ਨੈਕਸਟ ਆ ਗਿਆ ਆਪਣੇ ਕੋਲ ਪ੍ਰਿੰਟ ਸੂਟ। ਪ੍ਰਿੰਟ ਦੇ ਉੱਤੇ ਸਾਰੇ ਜਿਹੜੀ ਸੂਟ ਦੇ ਉੱਤੇ ਕਢਾਈ ਆ, ਇਹ ਤੁਸੀਂ ਵੇਖ ਸਕਦੇ ਜੇ। ਇਹਦਾ ਦੁਪੱਟਾ ਜਿਹੜਾ ਜੇ ਉਹ ਹਾਫ ਪਿਓਰ ਦਾ ਜੇ ਤੇ ਬਾਟਮ ਜਿਹੜੀ ਜੇ ਉਹ ਪਲੇਨ ਜੇ ਤੇ ਬਹੁਤ ਜ਼ਿਆਦਾ ਸੋਹਣਾ ਲਾਈਟ ਬੇਬੀ ਪਿੰਕ ਕਲਰ ਜੇ ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਪੰਜ ਸੌ ਪੰਜਾਹ ਰੁਪਈਆਂ ਦਾ ਸਿਰਫ ਸੁਪਰ ਸੰਡੇ ਸੇਲ ਦੇ ਵਿੱਚ।
ਆਹ ਹੈਗਾ ਜੇ ਇਹਦੇ ਵਿੱਚ ਲਾਸਟ ਕਲਰ। ਇਸ ਤੋਂ ਬਾਅਦ ਹੋਊਗੀ ਰੇਂਜ ਸਟਾਰਟ ਸਾਢੇ ਛੇ ਸੌ, ਸਾਢੇ ਸੱਤ ਸੌ, ਸਾਢੇ ਅੱਠ ਸੌ, ਅੱਗੇ ਅੱਗੇ ਰੇਂਜ ਜਿਹੜੀ ਉਹ ਜਾਈ ਜਾਊਗੀ। ਤੇ ਉਹ ਵੀ ਸੂਟ ਜਿਹੜੇ ਆ ਹਜ਼ਾਰ ਹਜ਼ਾਰ ਦੀ ਰੇਂਜ ਵਾਲੇ ਜਿਹੜੇ ਆਪਾਂ ਸਾਢੇ ਅੱਠ ਸੌ, ਸਾਢੇ ਸੱਤ ਸੌ ਦੇ ਪਾਤੇ ਅੱਜ। ਤੇ ਵੀਡੀਓ ਨੂੰ ਐਂਡ ਤੱਕ ਚੈੱਕ ਜ਼ਰੂਰ ਕਰਿਓ, ਸਕਿਪ ਨਾ ਕਰਿਓ, ਮਿਸ ਨਾ ਕਰਿਓ। ਉਹ ਨਾ ਹੋਵੇ ਤੁਸੀਂ ਵੀਡੀਓ ਸਕਿਪ ਕਰ ਲਿਓ ਤੇ ਸੂਟ ਮਿਸ ਕਰ ਜਿਓ। ਤੇ ਵੀਡੀਓ ਐਂਡ ਤੱਕ ਵੇਂਹਦੇ ਰਹੋ। ਇਹ ਆਪਣੇ ਕੋਲ ਸੂਟ ਸੀਗੇ ਹੁਣ ਤੱਕ ਪੰਜ ਸੌ ਪੰਜਾਹ ਦੀ ਰੇਂਜ ਵਾਲੇ। ਇਸ ਤੋਂ ਬਾਅਦ ਆਉਣਗੇ ਹੁਣ ਛੇ ਸੌ ਪੰਜਾਹ, ਫਿਰ ਸੱਤ ਸੌ ਪੰਜਾਹ, ਫਿਰ ਅੱਠ ਸੌ ਪੰਜਾਹ, ਫਿਰ ਅੱਗੇ ਪਲੱਸ। ਜਿਹੜੇ ਚੌਦਾਂ ਪੰਦਰਾਂ ਸੌ ਦੇ ਸੂਟ ਆ, ਉਹ ਵੀ ਅੱਜ ਆਪਾਂ ਡਿਸਕਾਊਂਟ ਤੇ ਦੇ ਦਿੱਤੇ, ਸੇਲ 'ਚ ਪਾਤੇ ਆ। ਤੇ ਆਓ ਤੁਹਾਨੂੰ ਮੈਂ ਕਰਾਉਣਾ ਅੱਗੇ ਦਾ ਸੂਟ ਚੈੱਕ, ਜਿਹਦੀ ਜਿਹਦੀ ਰੇਂਜ ਆਊਗੀ ਛੇ ਸੌ ਦੇ। ਲਓ ਜੀ, ਕਰੋ ਚੈੱਕ। ਹੁਣ ਆਪਣੇ ਕੋਲ ਰੇਂਜ ਆ ਗਈ ਜੇ ਛੇ ਸੌ ਤੇ ਪੰਜਾਹ ਰੁਪਈਆਂ ਦੀ। ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਹੈਗਾ ਜੇ ਮਸਲੀਨ ਕਾਟਨ ਦੇ ਵਿੱਚ। ਇਹਨੂੰ ਸੂਟ ਨੂੰ ਲਾਈਨਿੰਗ ਲੱਗਣੀ ਜੇ, ਸਟੱਫ ਜਿਹੜਾ ਇਹਦਾ ਪਤਲਾ ਹੁੰਦਾ ਜੇ। ਇਹ ਇਹਦਾ ਘੇਰਾ ਵਰਕ ਬਣਿਆ ਜੇ ਤੇ ਆਹ ਇਹਦਾ ਬਣਿਆ ਜੇ। ਇਹ ਆ ਇੱਕ ਵੱਖਰਾ ਪੀਸ ਆਊਗਾ, ਆਹ ਨਾਲ ਇੱਕ ਵੱਖਰਾ ਪੀਸ ਮਿਲੂਗਾ ਤੁਹਾਨੂੰ। ਇਹਦੇ ਵਿੱਚ ਆਹ ਦੋਵੇਂ ਇਹਦੀਆਂ ਆਉਣਗੀਆਂ ਬਾਹਾਂ ਦੇ ਉੱਤੇ ਡਿਜ਼ਾਈਨ, ਤੇ ਆਹ ਜਿਹੜਾ ਡਿਜ਼ਾਈਨ ਹੈ ਇਹ ਆ ਜਾਊਗਾ ਇਹਦੇ ਪੌਂਚਿਆਂ ਦੇ ਉੱਤੇ, ਤੇ ਨਾਲ ਦੁਪੱਟਾ ਆ ਜਾਊਗਾ ਜੇ ਮਸਲੀਨ ਦਾ। ਰੇਟ ਕੀ ਹੈ ਇਹਦਾ? ਛੇ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਜਿਹੜੀ ਜੇ ਫ੍ਰੀ ਜੇ। ਇਹ ਹੈਗਾ ਜੇ ਅੱਜ ਸੁਪਰ ਸੰਡੇ ਸੇਲ ਦੇ ਵਿੱਚ। ਤੇ ਆਹ ਸੂਟ ਜਿਹੜਾ ਜੇ ਇਹ ਵੀ ਬਹੁਤ ਪਿਆਰਾ ਹੈਗਾ। ਇਹ ਵੀ ਸਾਢੇ ਨੌ ਸੌ ਦੀ ਰੇਂਜ ਦਾ ਸੂਟ ਸੀ, ਪਰ ਇਹਦੇ 'ਚ ਛੋਟੀ ਜਿਹੀ ਇੱਕ ਬੇਨਤੀ ਕਰਨੀ ਤੁਹਾਨੂੰ, ਉਹ ਇਹ ਆ ਕਿ ਆਹ ਇੱਕ ਛੋਟਾ ਜਿਹਾ ਇਹਦੇ ਵਿੱਚ ਦਾਗ ਜਿਹਾ ਆ, ਇਹ ਵਾਸ਼ ਹੋ ਕੇ ਨਿਕਲ ਜਾਂਦਾ ਆ। ਤੇ ਇਹ ਤੁਹਾਨੂੰ ਸੂਟ ਮਿਲ ਜੂਗਾ ਜੇ ਅੱਜ ਸੇਲ ਦੇ ਵਿੱਚ ਛੇ ਸੌ ਤੇ ਪੰਜਾਹ ਰੁਪਈਆ। ਇਹ ਹੈਗਾ ਜੇ ਮਸਲੀਨ ਕਾਟਨ ਦਾ ਸੂਟ ਤੇ ਇਹਦੇ ਨਾਲ ਦੁਪੱਟਾ ਜੇ ਬਹੁਤ ਪਿਆਰਾ। ਇਹ ਤੁਸੀਂ ਵੇਖ ਸਕਦੇ ਜੇ, ਦੁਪੱਟੇ ਦੇ ਲੈਸ ਲੱਗੀ ਜੇ ਸੈਂਟਰ ਦੇ ਵਿੱਚ ਪੱਲਿਆਂ ਦੇ ਉੱਤੇ, ਤੇ ਆਹ ਇਹਦੇ ਲੱਗੀ ਜੇ ਫੋਰ ਸਾਈਡ ਲੈਸ ਜੇ। ਪੱਲੇ ਜਿਹੜੇ ਸੂਟ ਦੇ ਬਹੁਤ ਜ਼ਿਆਦਾ ਘੈਂਟ ਬਣੇ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ, ਆਹ ਮਾਈਨਰ ਜਿਹਾ ਚੇਂਜ, ਮਾਈਨਰ ਜੀ ਇਹਦੇ 'ਚ ਪ੍ਰੋਬਲਮ ਹੈ, ਇਹਦਾ ਕਰਕੇ ਤੁਹਾਨੂੰ ਇਹ ਸੂਟ ਮਿਲ ਜੂਗਾ ਜੇ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਈਆਂ ਦਾ। ਤੇ ਇਹ ਆ ਗਿਆ ਆਪਣੇ ਕੋਲ ਮਸਲੀਨ ਕਾਟਨ ਦੇ ਵਿੱਚ ਸੂਟ, ਤੇ ਇਹਦੇ ਨਾਲ ਦੁਪੱਟਾ ਮਸਲੀਨ ਕਾਟਨ ਦਾ ਆਊਗਾ ਜੇ ਪਲੇਨ। ਤੇ ਇਹ ਵੀ ਸੂਟ ਜਿਹੜਾ ਤੁਸੀਂ ਵੇਖ ਸਕਦੇ ਜੇ, ਘੇਰੇ ਦੇ ਉੱਤੇ ਬਹੁਤ ਸੋਹਣਾ ਇਹਦੇ ਵਰਕ ਹੋਇਆ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਈਆਂ ਦਾ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਜੇ, ਬਹੁਤ ਘੈਂਟ ਕਲਰ ਜੇ। ਰੇਟ ਇਹਦਾ ਜੇ ਛੇ ਸੌ ਤੇ ਪੰਜਾਹ ਰੁਪਈਏ ਬਸ। ਆ ਅੱਗੇ ਆ ਗਿਆ ਜੇ ਕਾਟਨ ਦਾ ਸੂਟ, ਕਾਟਨ ਦੀ ਸ਼ਰਟ। ਸ਼ਰਟ ਦੇ ਉੱਤੇ ਸਾਰਾ ਹੈਗਾ ਜੇ ਫੋਇਲ ਪੇਂਟ। ਇਧਰੋਂ ਇਹਦੀ ਬਾਟਮ ਜਿਹੜੀ ਜੇ ਇਹ ਵੀ ਸਾਰੀ ਫੋਇਲ ਪੇਂਟ ਦੀ ਭਰੀ ਆ, ਨਾਲ ਆ ਪ੍ਰਿੰਟ ਹੋਇਆ ਜੇ। ਤੇ ਇਹਦੇ ਨਾਲ ਦੁਪੱਟਾ ਜੇ ਪਲੇਨ ਮਸਲੀਨ ਕਾਟਨ ਦਾ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਛੇ ਸੌ ਪੰਜਾਹ ਰੁਪਈਆਂ ਦਾ ਸੂਟ। ਤੇ ਆਹ ਸੂਟ ਆ ਗਿਆ ਜੇ ਆਪਣੇ ਕੋਲ ਫੇਰ ਰੈੱਡ ਕਲਰ ਦੇ ਵਿੱਚ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਂਜ ਸੇਮ ਰੇਟ ਦੇ ਵਿੱਚ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਘੈਂਟ ਸੂਟ ਮਿਲ ਜੂਗਾ ਜੇ। ਨਾਲ ਦੁਪੱਟਾ ਇਹਦੇ ਬਣਿਆ ਜੇ ਸਾਰਾ ਹੀ।
ਤੇ ਆਹ ਆ ਗਿਆ ਜੇ ਸੂਟ ਅੱਗੇ ਆਪਣੇ ਕੋਲ, ਇਹ ਵੀ ਸਾਢੇ ਅੱਠ ਸੌ ਦੀ ਰੇਂਜ ਦਾ ਸੀ ਤੇ ਇਹ ਵੀ ਆਪਾਂ ਤੁਹਾਨੂੰ ਅੱਜ ਦੇ ਦੇਣਾ ਛੇ ਸੌ ਪੰਜਾਹ ਰੁਪਈਆਂ ਦਾ। ਮਸਲੀਨ ਕਾਟਨ ਦਾ ਸੂਟ ਜੇ ਤੇ ਆ ਇਹਦੇ ਮਾਈਨਰ ਜਿਹਾ ਦਾਗ ਜੇ ਲੱਗੇ ਆ, ਇਹ ਆਪਾਂ ਤੁਹਾਨੂੰ ਦੇ ਦਾਂਗੇ ਛੇ ਸੌ ਪੰਜਾਹ ਰੁਪਈਆਂ ਦਾ ਸਿਰਫ। ਤੇ ਇਹ ਹੁਣ ਆਪਣੇ ਕੋਲ ਆ ਗਈ ਜੇ ਰੇਂਜ ਸੱਤ ਸੌ ਤੇ ਪੰਜਾਹ ਰੁਪਈਆਂ ਵਾਲੇ ਸੂਟ, ਜਿਹੜੇ ਸੇਲ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੇ ਸੁਪਰ ਸੰਡੇ ਸੇਲ ਦੇ ਵਿੱਚ। ਰੇਟ ਆਊਗਾ ਸੱਤ ਸੌ ਤੇ ਪੰਜਾਹ ਰੁਪਈਏ। ਇਹ ਸੂਟ ਜਿਹੜੇ ਆ, ਇਹ ਵੀ ਸਾਢੇ ਨੌ ਸੌ ਦੀ ਰੇਂਜ ਦੇ ਸੀ, ਜਿਹੜੇ ਅੱਜ ਆਪਾਂ ਤੁਹਾਨੂੰ ਦੇ ਦੇਣੇ ਆ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ। ਆਹ ਵੇਖ ਸਕਦੇ ਜੇ ਤੇ ਤੁਸੀਂ, ਕੱਟ ਵਰਕ, ਪੈਚ ਵਰਕ ਸਾਰਾ ਸੂਟ ਦੇ ਉੱਤੇ ਹੋਇਆ ਜੇ ਤੇ ਬਹੁਤ ਸੋਹਣਾ ਲਾਈਟ ਪੀਚ ਜਿਹੀ ਸ਼ੇਡ ਜੇ। ਨਾਲ ਇਹਦੇ ਦੁਪੱਟਾ ਜੇ, ਦੁਪੱਟੇ ਦੇ ਉੱਤੇ ਵੀ ਸਾਰਾ ਕੱਟ ਵਰਕ ਤੁਸੀਂ ਵੇਖ ਸਕਦੇ ਜੇ। ਨਾਲ ਇੱਕ ਸਾਈਡ ਜਿਹੜੀ ਕਢਾਈ ਸਾਰੇ ਦੁਪੱਟੇ ਦੇ ਉੱਤੇ ਹੋਈ ਜੇ। ਕੱਪੜਾ ਹੈਗਾ ਜੇ ਮਸਲੀਨ ਕਾਟਨ ਦਾ ਤੇ ਇਹ ਤੁਸੀਂ ਲੈ ਸਕਦੇ ਜੇ ਮਸਲੀਨ ਕਾਟਨ ਦਾ ਸੂਟ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਉਹ ਵੀ ਅੱਜ ਸੁਪਰ ਸੰਡੇ ਸੇਲ ਦੇ ਨਾਲ। ਤੇ ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਕੈਮਰਿਕ ਕਾਟਨ ਦਾ ਸੂਟ, ਇਹ ਵੀ ਤੁਹਾਨੂੰ ਸੇਮ ਮਿਲ ਜੂਗਾ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ। ਆ ਲਓ ਜੀ, ਇਹ ਵੀ ਬਹੁਤ ਪਿਆਰਾ ਸੂਟ ਜੇ, ਬਹੁਤ ਸੋਹਣਾ ਸੂਟ ਜੇ। ਲੈਂਥ ਜਿਹੜੀ ਇਹਦੀ ਜੇ ਬਤਾਲੀ ਚੁਤਾਲੀ ਰੈਡੀ ਹੁੰਦੀ ਜੇ ਤੇ ਇਹ ਵੱਡੇ ਪਰ ਦੇ ਵਿੱਚ ਸੂਟ ਜੇ, ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ। ਦੁਪੱਟਾ ਹੈਗਾ ਜੇ ਮਸਲੀਨ ਕਾਟਨ ਦਾ। ਇਹ ਵੀ ਸੇਲ ਦੇ ਵਿੱਚ ਜੇ ਸੁਪਰ ਸੰਡੇ ਸੇਲ ਦੇ ਨਾਲ ਸੱਤ ਸੌ ਪੰਜਾਹ ਰੁਪਈਆਂ ਦਾ ਸੂਟ ਸਿਰਫ। ਇਸ ਤੋਂ ਬਾਅਦ ਆ ਗਿਆ ਜੇ ਮਸਲੀਨ ਕਾਟਨ ਦਾ। ਇਹ ਵੀ ਕੱਪੜਾ ਬਹੁਤ ਟੌਪ ਦਾ ਜੇ, ਸੂਟ ਬਹੁਤ ਜ਼ਿਆਦਾ ਸੋਹਣਾ ਜੇ ਤੇ ਇਹ ਵੀ ਤੁਹਾਨੂੰ ਮਿਲੂਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਆਂ ਦਾ। ਇਹਦੇ ਵੀ ਤੁਸੀਂ ਵਰਕ ਵੇਖ ਸਕਦੇ ਜੇ ਕਿੱਡਾ ਸੋਹਣਾ ਹੋਇਆ ਥੱਲੇ, ਨਾਲ ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਸੋਹਣਾ ਆ। ਇਹਦੀ ਵੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਗੀ, ਨੈਕ ਤੇ ਕੋਈ ਡਿਜ਼ਾਈਨ ਨਹੀਂ ਇਹਦੇ ਹੈਗਾ। ਇਹਨੂੰ ਜਿੱਦਾਂ ਮਰਜ਼ੀ ਤੁਸੀਂ ਆਪਣੀ ਲੈਂਥ ਦੇ ਹਿਸਾਬ ਨਾਲ ਸਟਿਚ ਕਰਵਾ ਸਕਦੇ ਜੇ। ਤੇ ਆ ਲਓ ਜੀ, ਆ ਵੀ ਆ ਗਿਆ ਜੇ ਸਾਢੇ ਨੌ ਸੌ ਸਾਢੇ ਅੱਠ ਸੌ ਦੀ ਰੇਂਜ ਦਾ ਸੂਟ ਸੀ, ਇਹ ਵੀ ਆਪਣੇ ਕੋਲ ਆ ਗਿਆ ਜੇ ਸੱਤ ਸੌ ਪੰਜਾਹ ਰੁਪਈਆਂ ਦੇ ਨਾਲ। ਇਹਦੇ ਆ ਗਿਆ ਜੇ ਸਾਰਾ ਹੀ ਸੂਟ ਦੇ ਉੱਤੇ ਵਰਕ, ਬਾਟਮ ਆ ਗਈ ਜੇ ਪਲੇਨ ਇਹਦੀ ਤੇ ਦੁਪੱਟੇ ਦੇ ਉੱਤੇ ਆ ਗਿਆ ਜੇ ਪੇਂਟ ਇਹਦੇ। ਆ ਲਓ ਜੀ, ਇਹ ਵੀ ਤੁਹਾਨੂੰ ਅੱਜ ਮਿਲ ਜੂਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਤੇ ਆਹ ਸੂਟ ਆਪਣੇ ਕੋਲ ਹੈਗਾ ਜੇ ਸੱਤ ਸੌ ਪੰਜਾਹ ਦੀ ਰੇਂਜ ਦੇ ਵਿੱਚ, ਐਂਡ ਵਾਲਾ ਸੂਟ, ਆਖਰੀ ਸੂਟ। ਇਸ ਤੋਂ ਬਾਅਦ ਜਿਹੜੇ ਤੁਹਾਨੂੰ ਮੈਂ ਦਿਖਾਊਂਗਾ ਸਾਰੇ ਸੂਟ ਆਉਣਗੇ ਜੇ ਅੱਠ ਸੌ ਪੰਜਾਹ ਦੀ ਰੇਂਜ ਵਾਲੇ। ਇਹ ਵੀ ਆ ਗਿਆ ਜੇ ਮਸਲੀਨ ਦਾ ਸੂਟ ਜੇ, ਬਹੁਤ ਜ਼ਿਆਦਾ ਹੈਵੀ ਵਰਕ ਹੋਇਆ ਜੇ ਸਾਰੇ ਸੂਟ ਦੇ ਉੱਤੇ। ਤੇ ਇਹ ਨਾਲ ਇਹਦੇ ਹੈਗਾ ਜੇ ਦੁਪੱਟਾ ਮਸਲੀਨ ਕਾਟਨ ਦਾ ਤੇ ਇਹਦੀਆਂ ਨਾਲ ਬਾਹਾਂ ਬਣੀਆਂ ਆਉਣਗੀਆਂ ਜੇ ਸੂਟ ਦੀਆਂ। ਆਹ ਵੇਖੋ ਬਾਹਾਂ ਦੇ ਉੱਤੇ ਡਿਜ਼ਾਈਨ ਜੇ, ਬਹੁਤ ਹੀ ਸੋਹਣਾ ਡਿਜ਼ਾਈਨ ਜੇ ਬਾਹਾਂ ਦੇ ਉੱਤੇ ਇਹਦੀਆਂ ਤੇ।
ਇਹਨੂੰ ਤੁਸੀਂ ਪੌਂਚਿਆਂ ਤੇ ਵੀ ਲਿਆ ਸਕਦੇ ਜੀ। ਇਹ ਮਸਲੀਨ ਕਾਟਨ ਦਾ ਸੂਟ ਜੇ ਪੰਜ ਮੀਟਰ ਦੀ ਕੱਟ ਦੇ ਨਾਲ, ਤੇ ਦੁਪੱਟਾ ਵੀ ਇਹਦਾ ਜਿਹੜਾ ਜੇ ਮਸਲੀਨ ਕਾਟਨ ਦਾ ਜੇ। ਦੁਪੱਟੇ ਦੇ ਉੱਤੇ ਵੀ ਜਿਹੜਾ ਜੇ ਇਹਦੇ ਕੱਟ ਵਰਕ ਹੋਇਆ ਜੇ ਤੇ ਪਲੱਸ ਇਹਦੇ ਜਿਹੜੀ ਕਢਾਈ ਹੋਈ ਜੇ। ਤੇ ਇਸ ਤੋਂ ਬਾਅਦ ਜਿਹੜੇ ਸੂਟ ਤੁਹਾਨੂੰ ਦਿਖਾਉਣ ਲੱਗਾ ਮੈਂ, ਉਹਨਾਂ ਦੀ ਰੇਂਜ ਆਊਗੀ ਜੇ ਅੱਠ ਸੌ ਤੇ ਪੰਜਾਹ ਰੁਪਏ। ਲਓ ਜੀ, ਨੈਕਸਟ ਸੂਟ ਆ ਗਿਆ ਆਪਣੇ ਕੋਲ ਬਹੁਤ ਪਿਆਰਾ, ਤੇ ਇਹਦਾ ਜਿਹੜਾ ਰੇਟ ਤੇ ਰੇਂਜ ਆਊਗੀ ਜੇ, ਇਹ ਆਊਗੀ ਜੇ ਅੱਠ ਸੌ ਤੇ ਪੰਜਾਹ ਰੁਪਏ। ਇਹ ਵੀ ਜਿਹੜਾ ਜੇ ਇੱਕ ਹਜ਼ਾਰ ਪੰਜਾਹ, ਸਾਢੇ ਨੌ ਸੌ ਦੀ ਰੇਂਜ ਦੇ ਵਿੱਚ ਸੂਟ ਮਾਰਕੀਟ 'ਚ ਵਿਕਦੇ ਜੇ, ਗਿਆਰਾਂ ਬਾਰਾਂ ਸੌ ਤੱਕ ਵੀ ਰੇਟ ਹੈਗਾ ਇਹਨਾਂ ਸੂਟਾਂ ਦਾ। ਤੇ ਆਪਣੇ ਕੋਲ ਸੇਲ ਦੇ ਵਿੱਚ ਜੇ ਸੁਪਰ ਸੰਡੇ ਸੇਲ ਦੇ ਨਾਲ ਰੇਟ ਕੀ ਆ? ਸਿਰਫ ਤੇ ਸਿਰਫ ਅੱਜ ਦਾ ਰੇਟ ਹੈਗਾ ਜੇ ਅੱਠ ਸੌ ਤੇ ਪੰਜਾਹ ਰੁਪਏ ਸੁਪਰ ਸੰਡੇ ਦਾ ਰੇਟ। ਇਹ ਤੁਸੀਂ ਵੇਖ ਸਕਦੇ ਜੇ, ਇਹਦੇ ਪੇਂਟ ਜੇ ਪਲੱਸ ਪੈਚ ਜੇ ਉੱਪਰ, ਪਲੱਸ ਗੋਟਾ ਪੱਟੀ ਦਾ ਵਰਕ ਜੇ, ਨਾਲ ਇਹਦੇ ਪੈਚ ਦਾ ਵਰਕ ਆ। ਤੇ ਇਦਾਂ ਹੀ ਇਹਦੀਆਂ ਬਾਹਾਂ ਦੇ ਉੱਪਰ ਜਿਹੜਾ ਜੇ ਉਹ ਵੀ ਸਾਰਾ ਪੇਂਟ ਆ ਜਾਊਗਾ। ਤੇ ਇਹਦੇ ਕੰਟਰਾਸਟ ਜਿਹੜੇ ਮਿਲ ਜਾਣਗੇ ਤੁਹਾਨੂੰ ਦੋ ਇਹਦੇ ਵਿੱਚ। ਆ ਲਓ ਜੀ, ਇਹ ਆ ਗਿਆ ਦੁਪੱਟਾ ਇਹਦਾ ਮਸਲੀਨ ਕਾਟਨ ਦਾ। ਇਹ ਵੀ ਬੜਾ ਖੁੱਲਾ ਡੁੱਲਾ ਦੁਪੱਟਾ। ਦੁਪੱਟਾ ਵੀ ਜਿਹੜਾ ਜੇ ਪੇਂਟ ਤੇ ਪਲੱਸ ਪੈਚ ਜਿਹੜੇ ਦੁਪੱਟੇ ਦੇ ਉੱਤੇ ਵੀ ਤੁਹਾਨੂੰ ਮਿਲ ਜਾਣਗੇ। ਤੇ ਫੋਰ ਸਾਈਡ ਲੱਗੀ ਆਊਗੀ ਲੈਸ ਇਹਦੇ। ਤੇ ਇਹਦਾ ਰੇਟ ਆਊਗਾ ਜੇ ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਏ, ਉਹ ਵੀ ਜਿਹੜਾ ਜੇ ਸੇਲ ਦਾ ਰੇਟ ਜੇ ਅੱਜ ਦਾ ਸੁਪਰ ਸੰਡੇ ਸੇਲ ਦਾ ਰੇਟ। ਇਸ ਤੋਂ ਬਾਅਦ ਤੁਹਾਨੂੰ ਮਿਲ ਜੂਗਾ ਜੇ ਸੇਮ ਸੂਟ, ਕੰਟਰਾਸਟ ਚੇਂਜ ਆ ਜੂਗਾ ਇਹਦੇ ਵਿੱਚ। ਇਹ ਥੱਲੇ ਇਹਦੇ ਪੱਟੀ ਲੱਗੀ, ਪੈਚ ਵਰਕ ਆਊਗਾ, ਲੈਸ ਵਰਕ ਪਲੱਸ ਇਦਾਂ ਹੀ ਸੇਮ ਹੀ, ਤੇ ਸੇਮ ਹੀ ਕੰਟਰਾਸਟ ਦਾ ਜਿਹੜਾ ਦੁਪੱਟਾ ਤੁਹਾਨੂੰ ਮਿਲ ਜੂਗਾ ਜੇ ਇਹਦੇ ਵਿੱਚ। ਇਹ ਹੈਗਾ ਜੇ ਕੱਪੜਾ ਹੈਗਾ ਜੇ ਮਸਲੀਨ ਕਾਟਨ ਦਾ, ਤੇ ਕੱਟ ਜਿਹੜੀ ਹੈਗੀ ਜੇ ਇਹਨਾਂ ਦੀ ਪੰਜ ਮੀਟਰ ਦੀ ਜੇ ਸੂਟਾਂ ਦੀ। ਤੇ ਆਹ ਲਓ ਜੀ, ਇਹ ਆ ਗਿਆ ਆਪਣੇ ਕੋਲ ਕਾਟਨ ਦੇ ਵਿੱਚ ਬਿਨਾਂ ਲਾਈਨਿੰਗ ਤੋਂ ਸੂਟ ਜਿਹੜਾ ਸਟਿਚ ਹੋ ਜਾਂਦਾ ਜੇ। ਕਲਰ ਲਾਈਟ ਲੈਮਨ ਸ਼ੇਡ ਆ, ਇਹਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਜੇ, ਇਹ ਬਿਨਾਂ ਲਾਈਨਿੰਗ ਤੋਂ ਸੂਟ ਜਿਹੜਾ ਜੇ ਸਟਿਚ ਹੋ ਜਾਂਦਾ ਜੇ। ਤੇ ਇਹ ਵੀ ਜਿਹੜਾ ਜੇ ਸੇਮ ਉਦਾਂ ਹੀ ਵਰਕ ਹੈ ਇਹਦੇ ਉੱਤੇ, ਸੇਮ ਪੇਂਟ ਆ। ਆ ਇਹਦੇ ਹੈਗਾ ਜੇ ਨੈਕ ਦੇ ਉੱਤੇ ਬਲੌਕ ਪੇਂਟ, ਇਧਰ ਆ ਜਾਊਗਾ ਬ੍ਰਸ਼ ਪੇਂਟ, ਨਾਲ ਆ ਜਾਊਗਾ ਆਰੀ ਵਰਕ ਸਾਰੇ ਸੂਟ ਦੇ ਉੱਤੇ ਪਲੱਸ ਮਿਰਰ ਵਰਕ। ਤੇ ਇਹ ਇੱਧਰ ਇਹਦੀਆਂ ਆ ਜਾਣਗੀਆਂ ਬਾਹਾਂ ਦੇ ਉੱਤੇ, ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਆ ਜਾਊਗਾ ਜੇ ਫੁੱਲ ਪਿਓਰ ਦਾ। ਦੁਪੱਟਾ ਤੁਹਾਨੂੰ ਮੈਂ ਦਿਖਾ ਦਿੰਦਾ, ਦੁਪੱਟਾ ਵੀ ਖੁੱਲਾ ਡੁੱਲਾ ਜੇ। ਦੁਪੱਟੇ ਦੇ ਉੱਤੇ ਵੀ ਜਿਹੜਾ ਜੇ ਪੇਂਟ ਆ ਉਦਾਂ ਹੀ ਸਾਰਾ ਮਿਲ ਜੂਗਾ ਤੁਹਾਨੂੰ, ਸਾਈਡਾਂ ਜਿਹੜੀਆਂ ਬਲੌਕ ਪੇਂਟ ਦੀਆਂ, ਤੇ ਇਹਦੀ ਜਿਹੜੀ ਬੈਕ ਸਾਈਡ ਹੈ ਸੂਟ ਦੀ ਉਹ ਵੀ ਸਾਰੀ ਜਿਹੜੀ ਇਦਾਂ ਹੀ ਆ ਜੂਗੀ ਜੇ। ਇਹਦੀ ਆ ਰਹੀ ਬੈਕ ਸਾਈਡ ਇਹਦੀ, ਆ ਲਓ ਜੀ, ਇਹ ਸਾਰੀ ਇਹਦੀ ਬਣੀ ਆਊਗੀ ਬੈਕ ਸਾਈਡ। ਤੇ ਇਹਦੀ ਵੀ ਕੱਟ ਜਿਹੜੀ ਜੇ ਪੰਜ ਮੀਟਰ ਦੀ ਜੇ ਸੂਟ ਦੀ, ਕੱਪੜਾ ਕੁਆਲਿਟੀ ਬਹੁਤ ਜ਼ਬਰਦਸਤ ਜੇ। ਇਹ ਵੀ ਜਿਹੜਾ ਜੇ ਇੱਕ ਹਜ਼ਾਰ ਪੰਜਾਹ ਦੀ ਰੇਂਜ ਦਾ ਸੂਟ ਸੀਗਾ, ਅੱਜ ਆਪਣੇ ਕੋਲ ਹੈਗਾ ਜੇ ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਈਆਂ ਦਾ ਪਿਓਰ ਦੇ ਦੁਪੱਟੇ ਨਾਲ।
ਆ ਇਹਦੇ ਵਿੱਚ ਆ ਗਿਆ ਜੇ ਇਹਦਾ ਸੈਕਿੰਡ ਕਲਰ, ਇਹ ਵੀ ਤੁਸੀਂ ਵੇਖ ਸਕਦੇ ਜੇ। ਦੁਪੱਟਾ ਸਾਰਾ ਉਦਾਂ ਹੀ ਬਣਿਆ ਸੇਮ ਇਹਦਾ, ਤੇ ਇਹਦੇ ਵੀ ਸੇਮ ਇਦਾਂ ਹੀ ਬੈਕ ਸਾਈਡ ਦੇ ਉੱਤੇ ਵਰਕ ਜੇ, ਸਾਰਾ ਪੇਂਟ ਦਾ ਵਰਕ ਆ, ਪਲੱਸ ਇਹਦੇ ਆਜੂਗਾ ਜੇ ਪੇਂਟ ਨਾਲ ਆਰੀ ਵਰਕ ਨਾਲ ਮਿਰਰ ਵਰਕ। ਤੇ ਇਹ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ ਸੁਪਰ ਸੰਡੇ ਸੇਲ ਦੇ ਨਾਲ। ਤੇ ਇਹ ਅੱਗੇ ਆ ਗਿਆ ਆਪਣੇ ਕੋਲ ਹੁਣ ਕਾਫੀ ਸ਼ੇਡ, ਉਹ ਸੌਰੀ ਕੋਕਾ ਕੋਲਾ ਸ਼ੇਡ। ਇਹ ਆ ਜਾਊਗਾ ਇਹਦੇ ਘੇਰੇ ਦੇ ਉੱਤੇ ਵਰਕ, ਨਾਲ ਇਹਦੇ ਆ ਜਾਊਗਾ ਜੇ ਦੁਪੱਟਾ। ਇਹ ਵੀ ਸੂਟ ਜਿਹੜੇ ਜੇ ਇਹ ਵੀ ਇੱਕ ਹਜ਼ਾਰ ਪਲੱਸ ਦੀ ਰੇਂਜ ਦੇ ਸੂਟ ਸੀਗੇ, ਜਿਹੜੇ ਅੱਜ ਆਪਾਂ ਤੁਹਾਨੂੰ ਦੇ ਦੇਣ ਲੱਗੇ ਆ ਬੜੇ ਸਸਤੀ ਜਿਹੀ ਰੇਂਜ ਦੇ ਵਿੱਚ, ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ। ਇਹਦੇ ਨਾਲ ਹੀ ਆ ਜਾਊਗਾ ਜੇ ਇਹਦੀਆਂ ਬਾਹਾਂ ਦੇ ਉੱਤੇ ਵਰਕ। ਆ ਲਓ ਜੀ, ਕਰੋ ਚੈੱਕ, ਕੈਮਰਿਕ ਕਾਟਨ ਦਾ ਸੂਟ ਜੇ, ਇਹਦੇ ਵਿੱਚ ਕੱਪੜਾ ਜਿਹੜਾ ਹੈਗਾ ਜੇ ਕੈਮਰਿਕ ਦਾ ਜੀ। ਆ ਵੀ ਤੁਹਾਨੂੰ ਮਿਲ ਜੂਗਾ ਜੇ ਕੈਮਰਿਕ ਕਾਟਨ ਦੇ ਵਿੱਚ ਦੂਜਾ ਡਿਜ਼ਾਈਨ ਇਹਦਾ, ਕਲਰ ਹੈਗਾ ਜੇ ਗ੍ਰੇ। ਆ ਲਓ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਦੇ ਵਿੱਚ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ। ਦੁਪੱਟਾ ਇਹਦੇ ਨਾਲ ਹੈਗਾ ਜੇ ਮਸਲੀਨ ਕਾਟਨ ਦਾ। ਆਹ ਡਿਜ਼ਾਈਨ ਇਹਦੀਆਂ ਆ ਜਾਏਗਾ ਆ ਜਾਊਗਾ ਜੇ ਬਾਹਾਂ ਦੇ ਉੱਤੇ, ਚਾਹੇ ਇਹਨੂੰ ਪੌਂਚਿਆਂ ਤੇ ਵੀ ਲਿਆ ਸਕਦੇ ਜੇ ਤੁਸੀਂ। ਆ ਲਓ, ਇਹ ਵੀ ਆਪਣੇ ਕੋਲ ਹੈਗਾ ਜੇ ਕਾਟਨ ਦੇ ਵਿੱਚ। ਇਹ ਆ ਗਿਆ ਜੇ ਆਪਣੇ ਕੋਲ ਬਲੈਕ ਸੂਟ ਜਾਮ ਕਾਟਨ ਦੇ ਵਿੱਚ, ਲਾਸਟ ਸੂਟ, ਐਂਡ ਸੂਟ ਤੇ ਐਂਡਲੈਸ ਸੂਟ। ਇਹ ਤੁਹਾਨੂੰ ਮਿਲ ਜੂਗਾ ਜੇ ਬਹੁਤ ਹੀ ਟੌਪ ਦੀ ਕੁਆਲਿਟੀ ਦੇ ਨਾਲ। ਤੇ ਇਹਦੇ 'ਚ ਤੁਹਾਨੂੰ ਮੈਂ ਇਹਦੀ ਹੁਣ ਇੱਕ ਖੂਬਸੂਰਤੀ ਦੱਸਦਾ ਸੂਟ ਦੀ ਕੀ ਆ। ਇਹ ਲੱਗੇ ਜੇ ਇਹਦੇ ਵਿੱਚ ਵੈਲਵਟ ਦੇ ਪੈਚ, ਤੇ ਇਹ ਲੱਗਾ ਜੇ ਨਾਲ ਇਹਦੇ paint, hand paint, brush paint. ਆ ਹੋਇਆ ਜੇ ਵਰਕ ਸਾਰਾ ਜਿਹੜਾ ਜੇ ਸਲਵੋਸਕੀ ਦਾ, ਤੇ ਇਹਦੇ ਉੱਪਰ ਹੋਇਆ ਜੇ ਆਰੀ ਦੇ ਵਰਕ ਸਾਰੇ ਸੂਟਾਂ ਦੇ ਉੱਤੇ। ਸੋਹਣੇ ਸੋਹਣੇ ਸੂਟ, ਘੈਂਟ ਘੈਂਟ ਸੂਟ ਜੇ। ਤੇ ਇਹਦੀ ਜਿਹੜੀ ਬੈਕ ਸਾਈਡ ਆ ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਉਹ ਵੀ ਸਾਰੀ ਜਿਹੜੀ ਇਦਾਂ ਹੀ ਬਣੀ ਹੈ ਇਹਦੀ। ਆ ਲਓ ਜੀ, ਆਹ ਸਾਰੀ ਇਹਦੀ ਹੈਗੀ ਜੇ ਬੈਕ ਸਾਈਡ। ਸੂਟ ਹੈਗਾ ਜੇ ਬਲੈਕ ਘੈਂਟ। ਤੇ ਆਹ ਲਓ ਜੀ, ਤੇ ਇਹ ਸੂਟ ਦਾ ਰੇਟ ਜਿਹੜਾ ਆ ਉਹ ਹੈਗਾ ਮਾਰਕੀਟ ਪ੍ਰਾਈਸ ਜਿਹੜਾ ਹੈਗਾ ਜੇ ਚੌਦਾਂ ਪੰਦਰਾਂ ਸੌ ਰੁਪਈਆ ਰੇਟ ਹੈ ਇਹਦਾ। ਤੇ ਅੱਜ ਆਪਣੇ ਕੋਲ ਤੁਹਾਨੂੰ ਮਿਲ ਜਾਣਾ ਜੇ ਘੈਂਟ ਸੂਟ ਤੇ ਘੈਂਟ ਦੁਪੱਟਾ। ਦੁਪੱਟੇ ਦੀ ਕੱਟ ਵੀ ਤੁਸੀਂ ਵੇਖ ਸਕਦੇ ਜੇ, ਦੁਪੱਟਾ ਵੀ ਸੇਮ ਇਦਾਂ ਹੀ ਪੈਚ ਵਰਕ ਦੇ ਨਾਲ ਰੈਡੀ ਹੋਇਆ ਜੇ, ਸਾਰਾ ਪੈਚ ਵਰਕ ਤੁਸੀਂ ਵੇਖ ਸਕਦੇ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਅੱਜ ਆਪਣੇ ਕੋਲ ਸਿਰਫ ਤੇ ਸਿਰਫ ਬਾਰਾਂ ਸੌ ਤੇ ਪੰਜਾਹ ਰੁਪਈਆਂ ਦਾ। ਕੋਈ ਚੌਦਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ ਤੇ ਕੋਈ ਇਹਦਾ ਤੇਰਾਂ ਸੌ ਨਹੀਂ, ਬਾਰਾਂ ਸੌ ਪੰਜਾਹ ਰੁਪਈਆਂ ਦਾ ਅੱਜ ਸੁਪਰ ਸੰਡੇ ਸੇਲ ਦਾ ਰੇਟ ਜੇ ਸਾਡਾ। ਤੇ ਇਹ ਸੀਗਾ ਆਪਣੇ ਕੋਲ ਅੱਜ ਦਾ ਸਟਾਕ ਸੇਲ ਵਾਲੇ, ਜਿਹੜੇ ਆਪਾਂ ਤੁਹਾਨੂੰ ਸੂਟ ਦੇ ਦਿੱਤੇ ਸੋਹਣੇ ਸੋਹਣੇ ਜੇ। ਤੇ ਬਾਕੀ ਹੋਰ ਨਵੀਆਂ ਵੀਡੀਓ ਤੇ ਨਵਾਂ ਸਟਾਕ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ Anhad Gill Vlogs ਦੇ ਉੱਤੇ ਤੁਸੀਂ ਪੰਜਾਹ ਕੇ ਕੰਪਲੀਟ ਕਰਵਾਤੇ ਆ, ਧੰਨਵਾਦ ਤੁਹਾਡਾ ਸਾਰਿਆਂ ਦਾ। ਇਹ ਚੈਨਲ ਨੂੰ ਵੀ ਸਪੋਰਟ ਕਰਿਓ, ਇੱਥੇ ਵੀ ਹੌਲੀ ਹੌਲੀ ਜਿਹੜੇ ਆ ਸਾਡੇ ਸਬਸਕ੍ਰਾਈਬਰ ਆ ਉਹ ਐਡ ਹੋਣ ਡਏ ਆ, ਤੇ ਤਾਂ ਐਡ ਹੋ ਗਏ ਤਾਂ ਆਪਾਂ ਤੁਹਾਡੇ ਲਈ ਹੋਰ ਸੋਹਣੇ ਸੋਹਣੇ ਸੂਟ ਦਿਖਾਉਂਦੇ ਰਵਾਂਗੇ।
ਫਿਰ ਮਿਲਾਂਗੇ ਆਪਾਂ ਤੁਹਾਨੂੰ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।